ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਭਲੂਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਪਹਿਲਾਂ ਹੀ ਦੱਸ ਦਿੰਦਾ ਕਿ ਮੁੱਲ ਹੋਣਗੇ ਜਮਾਂ ਹੀ ਜਾਇਜ਼, ਇੰਨੇ ਘੱਟ ਭਾਅ 'ਚ ਨਹੀਂ ਵਹਿੜਾਂ ਮਿਲਣੀਆਂ। ਜੇ ਮਿਲਦੀਆਂ ਹੋਈਆਂ ਦੋ ਚਾਰ ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ, ਮਿਲਦੀਆਂ ਹੋਈਆਂ ਤਾਂ ਲੈ ਲਿਓ। ਤੇ ਜੇ ਮੁੱਲ ਵੱਧ ਕਰਦੇ ਹੋਏ ਲੋਕੀ ਤੇ ਦੋ ਵਹਿੜਾਂ ਦੀ ਵੀਡੀਓ ਬਣਾ ਰਿਹਾ ਤੇ ਫਿਰ ਬਾਈ ਨੂੰ ਫੋਨ ਲਾ ਲਿਓ ਤੇ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ, ਜਮਾਂ ਜਾਇਜ਼ ਭਾਅ। ਬਹੁਤ ਚੰਗੀ ਲਾਲ ਰੰਗ ਦੀ ਵੱਛੀ, ਮੱਝਾਂ ਵਰਗਾ ਦੁੱਧ, ਉਹ ਲੇਟ ਵਰਗਾ। ਇੱਕ ਇੱਧਰ ਸੂਈ ਸਵਾਈ, ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਮੁੱਲ ਫੇਰ ਦੱਸ ਦੇਣਾ ਕਿ ਜਮਾਂ ਜਾਇਜ਼, ਬਿਲਕੁਲ ਸਸਤੇ ਮੁੱਲ ਹੋਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਜੀ।
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਫੋਨ ਨੰਬਰ ਦੱਸ ਦਿਓ।
6283198713।
ਮੁੱਲ ਵਾਕਈ ਜਾਇਜ਼ ਹੋਣਗੇ?
ਜਮਾਂ ਬਾਈ ਜਾਇਜ਼ ਹੀ ਰੱਖਣੇ, ਬਾਹਲੇ ਰੱਖਣਾ ਹੀ ਨਹੀਂ ਮੁੱਲ।
ਇਹ ਤੋਂ ਕਰ ਸ਼ੁਰੂ, ਦੱਸ ਇਹਦੇ ਬਾਰੇ।
ਹਾਂਜੀ। ਇਹ ਬਾਈ ਦੂਜਾ ਸੂਆ, ਸਾਹੀਵਾਲ ਪਿਓਰ ਗਾਂ, ਸੀਲ ਠੰਡੀ ਫੁੱਲ ਆ, ਇਹ ਜੀ ਨਹੀਂ ਗੱਲ ਬਈ, ਜਿਵੇਂ ਮਰਜ਼ੀ ਲੈ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਆਪਾਂ ਬਾਹਲਾ ਨਹੀਂ ਕਹਿੰਦੇ, 12 ਕਿਲੋ ਮੰਨ ਕੇ ਅਗਲਾ ਲੈ ਲੇ, ਦੁੱਧ ਦੇ ਦੂਗੀ 14 ਕਿਲੋ ਗਾਂ।
ਦਿਨ ਕਿੰਨੇ ਲੈ ਜੂ?
ਦਿਨ ਬਾਈ 5 ਲੈ ਜੇ, 4 ਲੈ ਜੇ।
ਪਹਿਲਾਂ ਮੁੱਲ ਦੱਸ ਜਾਇਜ਼ ਆ, ਜਮਾਂ ਹੀ ਜਾਇਜ਼ ਹੈ।
ਮੁੱਲ 40,000 ਰੁਪਇਆ ਬਾਈ, 40।
ਲਓ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਹੀ ਨਾ, ਬਿਲਕੁਲ ਸਸਤੇ ਮੁੱਲ ਹੋਣਗੇ, 40,000 ਦੀ ਦੇ ਦੇਣੀ ਆ।
ਸੀਲ ਠੰਡੀ ਫੁੱਲ ਆ ਬਾਈ।
ਦੁੱਧ ਬਾਈ ਕਹਿੰਦਾ 12 ਮੰਨ ਕੇ ਸੌਦਾ ਕਰੋ, 14 ਕਿਲੋ ਦੁੱਧ ਦਿਓ, ਸੀਲ ਫੁੱਲ ਆ, ਭਾਵੇਂ ਜਵਾਕ ਚੋਈ ਜਾਣ।
ਲੈ
ਦਿਨ ਕਿੰਨੇ ਪਏ ਆ?
ਦਿਨ ਬਾਈ 5 ਲੈ ਜੇ, 4 ਲੈ ਜੇ, ਕਿਤੇ
5 ਲੈ ਜੇ, 4 ਲੈ ਜੇ, 5-4 ਦਿਨਾਂ ਦੇ ਵਿੱਚ ਵਿੱਚ ਸੂਪੂ। ਆਦੀ ਚਵਾਈ ਵਾਲਾ ਗੁਲਾਬੀ ਥਣ, ਸੀਲ ਸਾਊ ਫੁੱਲ, ਪੂਰੀ ਭਾਰੀ ਨਰੋਈ ਨਿੱਗਰ ਜਾਨ ਵਾਲੀ ਵੱਛੀ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਨਾ, ਤੋਕੜ ਵਹਿੜ ਲੈਣ ਨਾਲੋਂ ਬਿਲਕੁਲ ਸਸਤੇ ਗੱਲ ਮੁੱਲ ਵਾਲੀ ਗੱਲ ਕਰਦਾ ਮੈਂ, ਤੋਕੜ ਲੈਣ ਨਾਲੋਂ ਕਈ ਗੁਣੇ ਚੰਗੀ ਵਹਿੜ ਆ। ਤੋਕੜਾਂ ਵਾਲਾ ਹੀ ਭਾਅ, ਤੋਕੜ ਵੀ 10 ਕਿਲੋ ਦੁੱਧ ਵਾਲੀ 35,000 ਦੀ ਆਉਂਦੀ ਆ,
ਬਾਈ ਇੱਕ ਨੰਬਰ ਤੇ ਸਾਹੀਵਾਲ, ਜਿਹੜਾ ਮਰਜ਼ੀ ਵੇਖਿਆ, ਧੁੰਨ ਕੰਬਲਾ ਸਭ ਕੁਝ ਪੂਰਾ,
40,000 ਦੀ ਦੇ ਦੇਣੀ ਆ। ਦੁੱਧ ਦੇਊ ਬਾਈ ਕਹਿੰਦਾ 14 ਕਿਲੋ। ਯਾਰ ਭਾਅ ਤਾਂ ਜਮਾਂ ਹੀ ਜਾਇਜ਼ ਆ ਯਾਰ, 40,000 ਦੀ ਕਿਹਨੇ ਦੇਣੀ ਵੱਛੀ?
ਸੀਲ ਠੰਡੀ ਫੁੱਲ। ਲੈ ਸੀਲ ਠੰਡੀ ਆ
ਜਮਾਂ ਜਾਇਜ਼ ਭਾਅ, 40,000 ਦੀ ਦੇ ਦੇਣੀ ਆ। ਵਿੱਚੋਂ ਛੋੜ ਛਾਪਾ ਮਾਨਤਾਨ ਥੋੜਾ ਘਣਾ ਹੋ ਜੂ, ਕੋਈ ਗੱਲ ਨਹੀਂ, ਕਿਰਾਏ ਭਾੜੇ ਜੋਗਾ, ਬੇਫਿਕਰ ਹੋ ਕੇ ਆ ਜਾਓ। ਛੋੜ ਛਾਪਾ ਮਾਨਤਾਨ ਥੋੜਾ ਘਣਾ ਕਿਰਾਏ ਭਾੜੇ ਜੋਗਾ ਹੋ ਜੂਗਾ। ਭਾਅ ਜਮਾਂ ਜਾਇਜ਼ ਆ। ਇੱਕ ਪਾਸੇ ਮੱਝ ਦਾ ਦੁੱਧ ਚੋ ਲਿਓ ਤੇ ਜਿੱਦਣ ਵਹਿੜ ਸੂ ਪੈਂਦੀ ਇੱਕ ਪਾਸੇ ਇਹਦਾ ਦੁੱਧ ਚੋ ਲਿਓ ਤੇ ਤੀਜਾ ਬੰਦਾ ਕੋਈ ਸੱਦ ਲਿਓ ਤੇ ਅਗਲੇ ਨੂੰ ਪਤਾ ਨਹੀਂ ਲੱਗਣਾ ਕਿਹੜਾ ਗਾਂ ਦਾ ਦੁੱਧ ਆ, ਕਿਹੜਾ ਮੱਝ ਦਾ ਦੁੱਧ ਆ, ਕਿਉਂਕਿ ਇਹਦਾ ਜਮਾਂ ਮੱਝ ਵਰਗਾ ਦੁੱਧ ਹੋਣਾ, ਲੇਟ ਵਰਗਾ।
ਬਾਈ, ਸੀਲ ਠੰਡੀ ਬਹੁਤ ਜਿਹੜੀ ਗੱਲ ਸੀਲ ਝੋਲੀ ਵੇਖ, ਝੋਲੀ ਵੇਖ
ਭਾਅ ਜਮਾਂ ਜਾਇਜ਼, 40,000 ਦੀ ਦੇ ਦੇਣੀ ਆ। ਵਿੱਚੋਂ ਛੋੜ ਛਾਪਾ ਮਾਨਤਾਨ ਹੋ ਜੂ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, 3-4 ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੂਣਾ ਕਰਮ ਵਾਲੀ ਨੂੰ, ਬਿਲਕੁਲ ਸਸਤੇ ਮੁੱਲ। 2 ਨੰਬਰ ਤੇ ਆ।
ਬਈ, ਇਹ ਸੂਈ ਆ, ਹੋ ਗਏ ਆ 28 29 ਦਿਨ ਯਾਰ, ਮਹੀਨਾ ਹੀ ਰੱਖ ਇਹਨੂੰ ਸੂਈ ਨੂੰ। ਆਹ ਬੱਚਾ, ਹਾਂ
ਆਹ ਬੱਚਾ, ਇਹਦਾ ਬੱਚਾ ਵੇਖ ਕੇ ਤੁਸੀਂ ਆਪਦਾ ਅੰਦਾਜ਼ਾ ਲਾ ਲਓ, ਸਾਫ਼ ਹੀ ਗੱਲ ਆ।
ਦੁੱਧ ਹੈਗਾ 12 ਕਿਲੋ ਬਈ, ਦੁੱਧ ਤਾਂ 13 14 ਕਿਲੋ, ਆਪਾਂ 12 ਕਿਲੋ ਕਹਿ ਕੇ ਦੇਣੀ ਆ। ਸੀਲ ਠੰਡੀ ਪੂਰੀ ਆ,
ਵੇਚਣ ਵਾਲੀ ਗੱਲ ਕਰੀਏ ਇਹਦੀ ਵੀ ਜਾਇਜ਼ ਆ, ਜਮਾਂ 10 ਜਾਇਜ਼।
ਬਸ ਜਾਇਜ਼ ਹੀ ਮੰਗਣੇ ਆ ਬਈ ਯਾਰ। ਮੁੱਲ ਤਾਂ 45,000 ਆ, 42,000 ਦੇ, 42,000 ਦੀ 42,000
ਦੇਣੀ ਕਿੰਨੇ ਦੀ ਆ? ਹੈਂ, ਮੁੱਲ 45,000, 42,000 ਦੀ ਜੈਸ ਨੋ ਆ।
ਉਹ ਵੀ ਬੱਚਾ ਮਹੀਨੇ ਦਾ ਸਾਡੇ ਮੰਡੀ ਮੁੰਡੀ ਘੱਟ ਰਹਿ, ਨਹੀਂ ਤਾਂ ਮਾਲ ਮੰਡੀ ਵੱਧ ਵਿਕ ਜਾਂਦਾ, ਬੱਚਾ ਪੱਕਾ।
ਠੀਕ ਹੈ, ਬੱਚਾ ਬਾਈ ਕਹਿੰਦਾ ਪੱਕਾ ਕਰਕੇ ਤੇ ਤਾਂ ਬਾਈ ਕਹਿੰਦਾ ਜਾਇਜ਼ ਮੁੱਲ ਆ। ਮੋੜ ਪਿੱਛੇ ਨੂੰ, ਕਿਉਂਕਿ ਬਾਈ ਹੁਣੀ ਜ਼ਿਆਦੇ ਮਾਲ ਮੰਡੀ ਵੇਚਦੇ ਆ, ਤਾਂ ਕਰਕੇ ਬਾਈ ਕਹਿੰਦਾ ਉੱਚਾ ਬੱਚਾ ਕਰਕੇ ਮੰਡੀ ਵੈੜ ਪਾਉਣੀ ਨਹੀਂਗੀ। ਯਾਰ ਵੈੜ ਪੂਰੀ ਚੰਗੀ ਆ, 12 ਕਿਲੋ ਦੁੱਧ ਮੰਨ ਕੇ ਆ ਜਾਓ, ਦੁੱਧ ਹੋਊ 13-14 ਕਿਲੋ। ਮੁੱਲ 45, 42 ਦੀ ਦੇ ਦੇਣੀ ਆ, ਜਮਾਂ ਜਾਇਜ਼ ਭਾ ਯਾਰ 42,000 ਦੀ। ਮੋਟਾ ਮੋਟਾ ਥਣ ਆ, ਜਿਵੇਂ ਇਹ ਆਪ ਮੋਟਾ ਨਾ ਤੇ ਉਵੇਂ ਥਣ ਵੀ ਪੂਰੇ ਮੋਟੇ ਮੋਟੇ ਆ। ਚਵਾਈ ਦੀ ਇੱਕ ਨੰਬਰ, ਸੂਈ ਸਵਾਈ ਹੈਗੀ, ਭਾਵੇਂ ਚਾਰ ਟਾਈਮ ਕੰਡੇ ਤੇ ਜੋਖ ਕੇ ਲੈ ਜਾਓ ਦੁੱਧ, ਕੱਦ ਕਾਠ ਪੂਰਾ ਹੀ ਆ। ਮੁੱਲ ਯਾਰ ਜਮਾਂ ਜਾਇਜ਼, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਐਦੂੰ ਘੱਟ ਮੁੱਲ 'ਚ ਨਹੀਂ ਵਹਿੜਾਂ ਮਿਲਣੀਆਂ। ਜੇ ਮਿਲਦੀਆਂ ਹੋਈਆਂ ਦੋ ਚਾਰ ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ, ਮਿਲ ਗਈਆਂ ਤਾਂ ਲੈ ਲਿਓ, ਪਰ ਮਿਲਣੀਆਂ ਨਹੀਂ। ਤੋਕੜਾਂ ਦਾ ਭਾਅ ਹੀ ਲੋਕਾਂ ਨੇ ਇੰਨਾ ਇੰਨਾ ਕਰਨਾ ਜਿੰਨਾ ਸੱਜਰਾਂ ਦਾ ਕੀਤਾ। 42,000 ਦੀ ਆ, 40,000 ਦੀ ਗੋਲੇ ਵਰਗੀ ਵੱਛੀ, ਦੂਜਾ ਸੂਆ ਤੇ ਵਧੀਆ 9-10 ਸੂਏ ਦੁੱਧ ਪਿਆਊ, ਕਿਉਂਕਿ ਨਵਾਂ ਹਾਣਾ, ਕਿਹੜਾ ਬੁੱਢੀ ਆ, ਦੂਜਾ ਸੂਆ ਵੱਛੀ ਆ। ਦੁੱਧ ਦੇਣਾ ਬਾਈ ਕਹਿੰਦਾ 13-14 ਇਹਨੇ, ਤੁਸੀਂ 12 ਮੰਨ ਕੇ ਹੀ ਸੌਦਾ ਕਰ ਲਿਓ। ਇੱਕ ਨੰਬਰ ਵੱਛੀ ਵੀ ਖੁੱਲ੍ਹਾ 14 ਕਿਲੋ ਦੁੱਧ ਪਿਆਊ। ਮੁੱਲ ਕਿਹੜਾ? 40,000। ਦੁੱਧ ਇਹਦੇ ਥੱਲੇ ਵੀ 13-14 ਕਿਲੋ ਆ ਬਾਈ ਕਹਿੰਦਾ, ਤੁਸੀਂ 12 ਹੀ ਮੰਨੋ, ਦੇ ਦੇਣੀ ਆ 42,000 ਦੀ। ਯਾਰ ਕਿੰਨੀ ਚੰਗੀ ਵੱਛੀ ਆ, ਕਿਹਨੇ ਦੇਣੀ 42,000 ਦੀ? ਜਿਹੜਾ ਭੈਣ ਭਰਾ ਲੈ ਗਿਆ ਨਾ ਵਹਿੜਾਂ, ਚੇਤੇ ਹੀ ਰੱਖੂ। ਜਮਾਂ ਜਾਇਜ਼ ਭਾ, ਬਿਲਕੁਲ ਸਸਤੇ ਮੁੱਲ ਦੀਆਂ ਵਹਿੜਾਂ ਦੋ।
ਬਈ ਯਾਰ ਦੂਜਾ ਵੇਖ ਲਈ, ਅਰੇ ਰਾਜਸਥਾਨ ਜਿਹੇ ਵਾਲਾ ਚੈਨਲ ਕੱਢ ਕੇ ਦੋ ਤਿੰਨ, ਤੇ ਇਹਦੀਆਂ ਘੱਟ ਤੋਂ ਘੱਟ ਵੀ 60, 65, 70 ਐ ਮੰਗਦੇ ਆ।
ਨਹੀਂ, ਆਪਾਂ ਵੇਚਣੀਆਂ ਪੰਜਾਬ 'ਚ, ਆਪਾਂ ਰਾਜਸਥਾਨ ਦਾ ਚੈਨਲ ਤੋਂ ਕੀ ਕਰਾਉਣਾ? ਹਾਂ,
ਵੀ ਉਹ ਬਹੁਤ ਮੁੱਲ ਕਰਦੇ ਆ।
ਉਹ ਕਰੀ ਜਾਣ। ਜਮਾਂ ਜਾਇਜ਼ ਭਾ, ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ। ਤੁਹਾਨੂੰ ਮੈਂ ਪਹਿਲਾਂ ਹੀ ਕਹਿਤਾ ਸੀ, ਜਮਾਂ ਜਾਇਜ਼ ਭਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।